ਦੁਨੀਆ ਦੇ ਨਾਲ ਗੁਜ਼ਰਦਾ ਗੁਜ਼ਰਦਾ ਇਉਂ ਗੁਜ਼ਰ ਜਾਏ, ਤੈਨੂੰ ਪਤਾ ਹੀ ਨਹੀਂ ਲੱਗੇ ਵੀ ਤੂੰ ਕਿੱਦਾਂ ਗੁਜ਼ਰ ਗਿਆ। ਤੇਰੇ ਦਸ ਸਾਲ ਦੀ ਉਮਰ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ ਸਾਲ ਦੀ ਉਮਰ ਕਿੱਦਾਂ ਗੁਜ਼ਰ ਗਈ, ਤੈਨੂੰ ਪਤਾ ਲੱਗਿਆ ਨਹੀਂ ਲੱਗਿਆ, ਗੁਜ਼ਰ ਗਿਆ। ਤੇ ਜਿਹੜਾ ਬਾਕੀ ਥੋੜਾ ਸਮਾਂ ਰਹਿੰਦਾ ਉਹ ਵੀ ਗੁਜ਼ਰ ਜਾਣਾ। ਪਵਿੱਤਰ ਹੋ ਕੇ ਜਾਣਾ ਜਾਂ ਨਪਾਕ ਹੋ ਕੇ ਜਾਣਾ? ਮਹਾਰਾਜ ਕਹਿੰਦੇ ਮਤਲਬ ਤੂੰ ਇੱਥੋਂ ਜਿੱਤ ਕੇ ਜਾਣਾ ਜਾਂ ਹਾਰ ਕੇ? ਮਹਾਰਾਜ ਜੀ ਕਹਿੰਦੇ ਜਿੱਤ ਕੇ ਜਾਣਾ। ਤੇ ਜਿਹਨੂੰ ਨਹੀਂ ਸੋਝੀ ਹੈ ਉਹ ਤੇ ਹਾਰ ਕੇ ਜਾਂਦੇ ਹੀ ਜਾਂਦੇ ਨੇ। ਜੇ ਸਾਨੂੰ ਸੋਝੀ ਦਿੱਤੀ ਹੈ, ਅਸੀਂ ਜਿੱਤ ਕੇ ਜਾਣਾ। ਜਿੱਤਣ ਲਈ ਕੀ ਕਰਨਾ? ਮਨ ਨੂੰ ਕਾਬੂ ਕਰਨਾ। ਸੋ ਮਹਾਰਾਜ ਜੀ ਕਹਿੰਦੇ ਨੇ ਜਿੱਤ ਕੇ ਜਾਣਾ। ਕਹੋ ਕਬੀਰ ਜੀਤ ਕੇ ਹਾਰ, ਜਿੱਤ ਕੇ ਜਾਵੇਂਗਾ ਜਾਂ ਹਾਰ ਕੇ ਜਾਵੇਂਗਾ? ਅਸੀਂ ਜਿੱਤ ਕੇ ਜਾਣਾ। ਕਿਹਨੂੰ ਜਿੱਤ ਕੇ ਜਾਣਾ? ਆਪਣੇ ਆਪ ਨੂੰ ਜਿੱਤ ਕੇ ਜਾਣਾ, ਆਪਣੇ ਮਨ ਨੂੰ ਜਿੱਤ ਕੇ ਜਾਣਾ। ਮਨ ਜੀਤੈ ਜਗ ਜੀਤ, ਮਤਲਬ ਮਨ ਤੇ ਕਾਬੂ ਕਰਨਾ, ਮਨ ਨੂੰ ਫੁਰਨਿਆਂ ਵਿੱਚੋਂ ਕੱਢਣਾ, ਮਨ ਨੂੰ ਵਾਸ਼ਨਾਵਾਂ ਵਿੱਚੋਂ ਕੱਢਣਾ, ਮਨ।